Canada ਦੇ ਅਧਿਕਾਰੀਆਂ ਦਾ ਹੀ ਅਧਿਕਾਰਤ ਬਿਆਨ ਆਇਆ ਹੈ। ਉਹ ਕਹਿੰਦੇ ਨੇ ਕਿ Hardeep Nijjar ਮਾਮਲੇ ਦੇ ਵਿੱਚ ਭਾਰਤ ਜਾਂਚ ਦੇ ਵਿੱਚ ਸਹਿਯੋਗ ਕਰ ਰਿਹਾ ਹੈ।
ਉਹਨਾਂ ਦੀ ਚਰਚਾ ਸਕਾਰਾਤਮਕ ਰਹੀ ਜਿਹੜੇ ਭਾਰਤ ਦੇ ਵਿੱਚ ਉਹਨਾਂ ਦੇ ਹਮਰੁਤਬਾ ਨੇ ਉਹਨਾਂ ਦੇ ਨਾਲ।
ਹੂੰ ਹੂੰ
ਕੁਝ ਸਮੇਂ ਤੋਂ ਬਾਅਦ ਕਹਿੰਦੇ ਸਾਡੇ ਥੋੜ੍ਹੇ ਜਿਹੇ ਰਿਸ਼ਤਿਆਂ ਦੇ ਵਿੱਚ ਜਿਹੜੀ ਕੁੜੱਤਣ ਸੀ ਉਹ ਸੁਧਾਰ ਵੱਲ ਵਧੀ ਹੈ। ਚੰਗੀ ਗੱਲ ਹੈ ਜੇ ਸਾਡੇ ਰਿਸ਼ਤਿਆਂ ਦੇ ਵਿੱਚ ਆਈ ਹੈ, ਲੇਕਿਨ ਉਹਨਾਂ ਨੇ ਇੱਕ ਗੱਲ ਜ਼ਰੂਰ ਕਹੀ ਹੈ ਕਿ ਅਸੀਂ ਬਿਲਕੁਲ ਨੇੜੇ ਆ ਕਿ ਕਿਹਨੇ ਕਤਲ ਕੀਤਾ ਸਾਡੀ ਨਜ਼ਰ ਦੇ ਵਿੱਚ ਹੈ, ਅਗਲੇ ਦਿਨਾਂ ਦੇ ਵਿੱਚ ਉਹਦੇ ਖੁਲਾਸੇ ਕਰ ਦਿੱਤੇ।
ਹੂੰ Canada ਤੇ ਭਾਰਤ ਦੇ ਸਬੰਧਾਂ ਦੇ ਵਿੱਚ ਥੋੜ੍ਹੀ ਜਿਹੀ ਖਟਾਸ ਆਈ ਸੀ। Hardeep Nijjar ਮਾਮਲੇ ਦੇ ਉੱਤੇ ਕਾਫੀ ਚਰਚਾ ਛਿੜੀ, ਇਲਜ਼ਾਮ ਭਾਰਤ ਦੇ ਉੱਤੇ ਲਗਾਏ ਗਏ, ਜਿਸ ਤੋਂ ਬਾਅਦ ਭਾਰਤ ਨੇ ਵੀ ਕਈ ਕਾਰਵਾਈਆਂ ਕੀਤੀਆਂ, ਡਿਪਲੋਮੈਟਸ ਵਗੈਰਾ ਵੀ ਵਾਪਸ ਚਲੇ ਗਏ, ਇੱਥੋਂ ਭੇਜਤੇ, ਉਧਰਲੇ ਇੱਧਰ ਬੁਲਾ ਲਏ, ਤੇ ਇਹਦਾ ਅਸਰ ਆਮ ਲੋਕਾਂ ਦੇ ਉੱਤੇ ਵੀ ਪਿਆ ਜਿਨ੍ਹਾਂ ਲੋਕਾਂ ਦੇ ਰਿਸ਼ਤੇਦਾਰ Canada ਦੇ ਵਿੱਚ ਸੀਗੇ, ਕਿਉਂਕਿ ਭਾਰਤ ਨੇ Canada ਦੇ ਜਿਹੜੇ ਨਾਗਰਿਕ ਸੀਗੇ ਉਹਨਾਂ ਦੇ ਵੀਜ਼ੇ ਬੰਦ ਕਰ ਦਿੱਤੇ ਸੀ। ਤਾਂ ਕਾਫੀ ਲੰਮੇ ਸਮੇਂ ਬਾਅਦ ਇਹ ਵੀਜ਼ਾ ਸੇਵਾ ਬਹਾਲ ਕੀਤੀ ਗਈ ਤੇ ਹੁਣ Canada ਦੇ ਅਧਿਕਾਰੀਆਂ ਦਾ ਹੀ ਅਧਿਕਾਰਤ ਬਿਆਨ ਆਇਆ ਹੈ। ਉਹ ਕਹਿੰਦੇ ਨੇ ਕਿ Hardeep Nijjar ਮਾਮਲੇ ਦੇ ਵਿੱਚ ਭਾਰਤ ਜਾਂਚ ਦੇ ਵਿੱਚ ਸਹਿਯੋਗ ਕਰ ਰਿਹਾ ਹੈ।
ਇਹਨਾਂ ਦੇ ਇੱਕ ਸਾਬਕਾ ਅਧਿਕਾਰੀ ਨੇ, ਉਹ ਲੇਡੀਜ਼ ਨੇ, ਔਰਤ ਨੇ, ਜੋਡੀ ਥੋਮਸ, ਇਹ ਉਹਨਾਂ ਨੇ ਕਿਹਾ ਕਿ ਹੁਣ ਸਾਡੇ ਨਾਲ ਭਾਰਤ ਜਿਹੜਾ ਹੈਗਾ ਉਹ ਸਹਿਯੋਗ ਕਰ ਰਿਹਾ ਹੈ।
ਹੂੰ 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 ਹੂੰ
ਮੇਰਾ ਖਿਆਲ ਪਿਛਲੇ ਸਮੇਂ ਦੇ ਦੌਰਾਨ ਜਦੋਂ ਤੋਂ ਭਾਰਤ ਤੇ Canada ਦੇ ਰਿਸ਼ਤਿਆਂ ਦੇ ਵਿੱਚ ਇੱਕ ਤਰੇੜ ਆਈ,
ਹੂੰ
ਉਸ ਵੇਲੇ ਤੁਹਾਡੇ ਵਪਾਰ ਤੇ ਵੀ ਅਸਰ ਪਿਆ, ਸਾਡੇ ਬੱਚਿਆਂ ਦੇ ਜਾਣ ਤੇ ਵੀ ਅਸਰ ਪਿਆ, ਉਧਰੋਂ ਆਉਣ ਵਾਲਿਆਂ ਦੇ ਵੀ ਬਹੁਤ ਸਾਰਿਆਂ ਦੇ ਵੀਜ਼ੇ ਰੱਦ ਹੋ ਗਏ, ਕਈ ਕਿਸਮ ਦਾ ਸੀ।
ਹੂੰ ਹੂੰ ਹੂੰ
ਜਿਸ ਵੇਲੇ ਉਹ ਕਹਿੰਦੇ ਨੇ ਜਿਹੜੇ ਜੋਡੀ ਥਾਮਸ ਨੇ,
ਹੂੰ
ਉਹ ਕਹਿੰਦੇ ਕਿਉਂਕਿ ਉਹ ਨਾ ਆ 27 ਤਰੀਕ ਨੂੰ ਸੇਵਾ ਮੁਕਤ ਹੋਏ ਨੇ,
ਹੂੰ
ਉਹ ਕਹਿੰਦੇ ਕਿ ਭਾਰਤ ਨੇ ਕਿਹਾ ਕਿ ਸਾਡੇ ਨਾਲ ਨਾ ਤਾਂ ਸਬੂਤ ਦਿੱਤਾ ਹੈ
ਹੂੰ
ਔਰ ਕੋਈ ਗੱਲ ਇਸ ਤਰ੍ਹਾਂ ਦੀ ਸਾਂਝੀ ਨਹੀਂ ਕੀਤੀ ਸੀ ਪਹਿਲਾਂ।
ਹੂੰ
ਹੁਣ ਕਹਿੰਦੇ ਉਹਨਾਂ ਨੇ ਹਮ ਰੁਤਬਾ ਜਿਹੜੇ ਭਾਰਤ ਦੇ ਵਿੱਚ ਨੇ ਉਹਨਾਂ ਨਾਲ ਗੱਲ ਕੀਤੀ ਹੈ ਕਿ ਪਹਿਲਾਂ ਦੇ ਮੁਕਾਬਲੇ ਸਾਨੂੰ ਹੁਣ ਇਹ ਸਹਿਯੋਗ ਕਰ ਰਹੇ ਨੇ।
ਹੂੰ ਹੂੰ
ਭਾਰਤੀ ਜਿਹੜੇ ਏਜੰਟ ਨੇ ਉਹਨਾਂ ਦੀ ਸ਼ਮੂਲੀਅਤ ਸਾਬਤ ਹੁੰਦੀ ਹੋਵੇ
ਹੂੰ
ਅਜਿਹਾ ਅਜੇ ਤੱਕ ਮੈਂ ਨਹੀਂ ਕਹਾਂਗੀ, ਪਹਿਲਾਂ ਸਹਿਯੋਗ ਨਹੀਂ ਸੀ ਕੀਤਾ ਜਾ ਰਿਹਾ, ਹੁਣ ਕੀਤਾ ਜਾ ਰਿਹਾ ਹੈ। Canada ਦੇ ਰਿਸ਼ਤਿਆਂ ਨੂੰ ਅੱਗੇ ਵਧਾਇਆ ਹੈ।
ਜੀ।
ਜੋੜੀ ਨੇ ਕਿਹਾ ਕਿ ਉਹਨਾਂ ਦੀ ਚਰਚਾ ਸਕਾਰਾਤਮਕ ਰਹੀ ਜਿਹੜੇ ਭਾਰਤ ਦੇ ਵਿੱਚ ਉਹਨਾਂ ਦੇ ਹਮਰੁਤਬਾ ਨੇ ਉਹਨਾਂ ਦੇ ਨਾਲ। ਕੁਝ ਸਮੇਂ ਤੋਂ ਬਾਅਦ ਕਹਿੰਦੇ ਸਾਡੇ ਥੋੜ੍ਹੇ ਜਿਹੇ ਰਿਸ਼ਤਿਆਂ ਦੇ ਵਿੱਚ ਜਿਹੜੀ ਕੁੜੱਤਣ ਸੀ ਉਹ ਸੁਧਾਰ ਵੱਲ ਵਧੀ ਹੈ। ਉਹ ਕਹਿੰਦੇ ਕਿ ਜਨਵਰੀ 2022 ਵਿੱਚ ਕੈਨੇਡੀਅਨ ਪ੍ਰਧਾਨ ਮੰਤਰੀ ਦੀ ਸੁਰੱਖਿਆ ਤੇ ਇੰਟੈਲੀਜੈਂਸ ਸਲਾਹਕਾਰ ਵਜੋਂ ਇਹਨਾਂ ਨੂੰ ਨਿਯੁਕਤ ਕੀਤਾ ਗਿਆ ਸੀ।
ਜੀ।
ਸੋ CBC ਨਾਲ ਕੀਤੀ ਮੁਲਾਕਾਤ ਦੇ ਵਿੱਚ ਉਹਨਾਂ ਨੇ ਇਹ ਜਿਹੜੀਆਂ ਕਿ ਕਈ ਮਹੀਨੇ ਬੀਤ ਜਾਣ ਤੋਂ ਬਾਅਦ ਸੁਧਾਰ ਵਾਲੇ ਪਾਸੇ ਆਏ ਨੇ। ਅਮਰੀਕਾ ਤੇ Canada ਵੱਲੋਂ ਲਾਏ ਦੋਸ਼ ਆਪਸ ਵਿੱਚ ਦੀ ਜੁੜੇ ਹੋਏ ਨੇ। Canada ਨੇ ਵੀ ਭਾਰਤ ਦਾ, ਅਮਰੀਕਾ ਨੇ ਕਿਹਾ ਸੀ ਵੀ ਉਹਨਾਂ ਤੋਂ ਜਾਣਕਾਰੀ ਅਸੀਂ ਦਿੱਤੀ ਹੈ। ਇਹ ਨਿੱਜਰ ਮਾਮਲੇ ਦੇ ਵਿੱਚ ਵੀ ਭਾਰਤੀ ਏਜੰਟ ਸ਼ਾਮਲ ਨੇ। ਇਹਦਾ ਮਤਲਬ ਜਿਹੜੇ I5 ਵਾਲੇ ਆ ਨਾ, ਉਹ ਫਿਰ ਇੱਕ ਥਾਂ ਤੇ ਖੜੇ ਆ, ਇੱਕ ਦੂਜੇ ਦਾ ਜ਼ਿਆਦਾ ਖਿਆਲ ਰੱਖਦੇ ਆ। ਸੋ ਚੰਗੀ ਗੱਲ ਹੈ ਜੇ ਸਾਡੇ ਰਿਸ਼ਤਿਆਂ ਦੇ ਵਿੱਚ ਆਈ ਆ। ਲੇਕਿਨ ਉਹਨਾਂ ਨੇ ਇੱਕ ਗੱਲ ਜ਼ਰੂਰ ਕਹੀ ਹੈ ਕਿ ਅਸੀਂ ਬਿਲਕੁਲ ਨੇੜੇ ਆ ਕਿ ਕਿਹਨੇ ਕਤਲ ਕੀਤਾ ਸਾਡੀ ਨਜ਼ਰ ਦੇ ਵਿੱਚ ਹੈ, ਅਗਲੇ ਦਿਨਾਂ ਦੇ ਵਿੱਚ ਉਹਦੇ ਖੁਲਾਸੇ ਕਰ ਦਿੱਤੇ ਜਾਣਗੇ।
ਜੀ ਬਿਲਕੁਲ ਜੀ, Canada ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਨੇ, ਭਾਰਤੀ ਤਾਂ ਹੈਗੇ ਹੀ ਨੇ, ਪਰ ਪੰਜਾਬੀ ਬਹੁਤ ਜ਼ਿਆਦਾ ਨੇ ਤੇ ਜਦੋਂ ਵੀ ਕੁਝ ਨਾ ਕੁਝ ਹੁੰਦਾ ਹੈ ਤਾਂ ਉਦੋਂ ਪੰਜਾਬ ਦੇ ਵਿੱਚ ਹਲਚਲ ਜ਼ਰੂਰ ਹੁੰਦੀ ਹੈ। ਪੰਜਾਬ ਦੇ ਰੋਜ਼ਗਾਰ ਦੇ ਉੱਤੇ, ਪੰਜਾਬ ਦੇ ਵਿਵਸਾਏ ਦੇ ਉੱਤੇ, ਉਦਯੋਗਾਂ ਦੇ ਉੱਤੇ ਵੀ ਇਹਦਾ ਅਸਰ ਜ਼ਰੂਰ ਪੈਂਦਾ ਹੈ। ਜਦੋਂ Canada ਅਤੇ ਭਾਰਤ ਥੋੜ੍ਹਾ ਜਿਹਾ ਆਹਮੋ ਸਾਹਮਣੇ ਹੋ ਜਾਂਦੇ ਨੇ, ਤਲਖੀਆਂ ਵੱਧ ਜਾਂਦੀਆਂ ਨੇ। ਪਰ ਹੁਣ ਅਸੀਂ ਵੀ ਇਹ ਉਮੀਦ ਕਰਦੇ ਹਾਂ ਕਿ ਇਹ ਜਿਹੜੇ ਰਿਸ਼ਤੇ ਨੇ ਇਸੇ ਤਰ੍ਹਾਂ ਬਣੇ ਰਹਿਣ, ਕਿਉਂਕਿ ਇੱਕ ਦੇਸ਼ ਦੇ ਨਾਲ ਦੂਜੇ ਦੇਸ਼ ਦਾ ਜਿਹੜਾ ਸਹਿਯੋਗ ਆ ਬਹੁਤ ਜ਼ਰੂਰੀ ਹੁੰਦਾ ਹੈ। ਤਾਂ ਹੀ ਅਸੀਂ ਸਾਰੇ ਗਲੋਬਲਾਈਜੇਸ਼ਨ ਵੱਲ, ਇੱਕ ਕਹਿੰਦੇ ਨਾ ਪਿੰਡ ਬਣ ਰਿਹਾ ਹੈ ਗਲੋਬਲ, ਉਹਦੇ ਵੱਲ ਵਧ ਸਕਾਂਗੇ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, Canada ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ Canada ਵਿੱਚ।